ਹਾਂਜੀ, ਇਸ ਵੀਡੀਓ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਲਾਈਨਿੰਗ ਵਾਲੇ ਸੂਟ ਤੇ ਲਾਈਨਿੰਗ ਕਿਵੇਂ ਅਟੈਚ ਕਰਨੀ ਹੈ। ਇਹ ਆਪਾਂ ਦੋ ਤਰੀਕਿਆਂ ਨਾਲ ਲਾਈਨਿੰਗ ਅਟੈਚ ਕਰਕੇ ਦਿਖਾਵਾਂਗੇ। ਇੱਕ ਆਪਾਂ ਸੂਈ ਧਾਗੇ ਦੀ ਹੈਲਪ ਨਾਲ ਤੇ ਦੂਜਾ ਆਪਾਂ ਇਹ ਰਿਵਰਸੀਬਲ ਟੇਪ ਨਾਲ। ਇਸ ਕੱਪੜੇ ਤੇ ਲਾਈਨਿੰਗ ਲਾਉਣ ਲਈ ਆਪਾਂ ਟਾਫਟੇ ਦਾ ਯੂਜ਼ ਕੀਤਾ। ਟਾਫਟੇ ਨੂੰ ਆਪਾਂ ਧੋ ਕੇ ਪ੍ਰੈਸ ਕਰ ਲਿਆ। ਪ੍ਰੈਸ ਕਰਨ ਤੋਂ ਬਾਅਦ ਇਹਦੀ ਕਟਿੰਗ ਕੀਤੀ ਆਪਾਂ ਤੇ ਕਟਿੰਗ 'ਚ ਨਾ ਆਪਾਂ ਇਹਦੀ ਕੰਨੀ ਸਭ ਤੋਂ ਪਹਿਲਾਂ ਲਾਹ ਦੇਣੀ, ਕਿਉਂਕਿ ਕੰਨੀ ਨਾਲ ਨਾ ਇਹਦੀ ਖਿੱਚ ਪੈਂਦੀ ਆ। ਆਪਾਂ ਪਹਿਲਾਂ ਟਾਫਟਾ ਪ੍ਰੈਸ ਕਰਕੇ ਰੱਖ ਲਿਆ, ਇਹਦੇ ਉੱਪਰ ਆਪਾਂ ਕੱਪੜਾ ਰੱਖਾਂਗੇ, ਸੈੱਟ ਕਰਾਂਗੇ ਕੱਪੜੇ ਨੂੰ। ਕੱਪੜਾ ਆਪਣਾ ਆਪਾਂ ਸੈੱਟ ਕਰ ਲਿਆ ਜੀ। ਹੁਣ ਆਪਾਂ ਸੂਈ ਧਾਗੇ ਦੀ ਹੈਲਪ ਨਾਲ ਲਾਈਨਿੰਗ ਕੱਚੀ ਕਰਾਂਗੇ। ਆਪਾਂ ਇਹਦੇ ਵਿੱਚ ਨਾ ਤਿੰਨ ਲਾਈਨਾਂ ਨਾਲ ਸੂਈ ਧਾਗੇ ਨਾਲ ਕੱਚੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਸੈਂਟਰ ਦੇ ਵਿੱਚ ਕਰੇਜ਼ ਬਣਾਈ ਹੋਈ ਹੈ, ਸੈਂਟਰ ਦੇ ਵਿੱਚੋਂ ਆਪਾਂ ਕੱਚਾ ਕਰਨਾ ਸ਼ੁਰੂ ਕਰਾਂਗੇ। ਕੱਪੜਾ ਸਾਰਾ ਤੁਸੀਂ ਇੱਕੋ ਜਿਹਾ ਕਰਕੇ ਸੈੱਟ ਕਰ ਲਿਓ। ਇਹ ਆਪਾਂ ਮੋਟੇ ਮੋਟੇ ਟਾਂਕਿਆਂ ਨਾਲ ਲਾਈਨਿੰਗ ਕੱਚੀ ਕਰਾਂਗੇ। ਇਹ ਆਪਾਂ ਸੈਂਟਰ ਹੋ ਗਿਆ ਆਪਣਾ ਗਲੇ ਦੇ ਪੁਆਇੰਟ ਵਾਲਾ, ਇੱਥੇ ਆਪਾਂ ਗਲਾ ਬਣਾਉਣਾ, ਗਲੇ ਦਾ ਸੈਂਟਰ ਕਰਨਾ। ਦੂਜੀ ਸਾਈਡ ਆਪਾਂ ਸਾਈਡ ਤੋਂ ਕੱਚੀ ਕਰਨੀ ਸ਼ੁਰੂ ਕਰਾਂਗੇ। ਇਸ ਸਾਈਡ ਤੋਂ ਇੱਥੇ ਵੀ ਮੋਟੇ ਮੋਟੇ ਟਾਂਕਿਆਂ ਨਾਲ ਆਪਾਂ ਕੱਚਾ ਕਰਾਂਗੇ। ਉੱਪਰੋਂ ਆਪਾਂ ਇਹ ਲਾਈਨ ਮੋਢਿਆਂ ਦੀ ਕਾਟ ਤੇ ਲੈ ਕੇ ਜਾਣੀ ਆ। ਮੋਢਿਆਂ ਦੀ ਕਾਟ ਤੇ ਤੇ ਗਲੇ ਦੇ ਸੈਂਟਰ ਦੇ ਵਿੱਚ ਇਹ ਲਾਈਨ ਆਵੇ। ਕਿਤੇ ਐਂ ਨਾ ਹੋਵੇ ਤੁਸੀਂ ਇੱਥੋਂ ਦੀ ਜਗ੍ਹਾ ਇੱਥੇ ਕਰ ਲਓ ਤੇ ਇਹ ਤੁਹਾਡੀ ਮੋਢਿਆਂ ਦੀ ਕਾਟ 'ਚ ਆ ਕੇ ਕੱਟੀ ਜਾਊਗੀ। ਇਸ ਸਾਈਡ ਤੋਂ ਵੀ ਆਪਾਂ ਇਹਨੂੰ ਕੱਚਾ ਕਰਾਂਗੇ। ਸੂਈ ਧਾਗੇ ਨਾਲ ਆਪਾਂ ਇਹ ਤਿੰਨ ਜਗ੍ਹਾ ਤੋਂ ਕੱਚਾ ਕਰ ਲਿਆ, ਤਿੰਨ ਲਾਈਨਾਂ ਬਣਾ ਲਈਆਂ। ਸੈਂਟਰ ਦੇ ਵਿੱਚੋਂ ਕੱਚਾ ਕਰ ਲਿਆ ਆਪਾਂ, ਇਹ ਸਾਈਡ ਤੋਂ ਕੱਚਾ ਕਰ ਲਿਆ ਔਰ ਉਹ ਸਾਈਡ ਤੋਂ ਵੀ। ਠੀਕ ਹੈ ਜੀ। ਇਹ ਆਪਣਾ ਹੋ ਗਿਆ ਸੂਈ ਧਾਗੇ ਨਾਲ ਕੱਚਾ ਕੀਤਾ ਹੋਇਆ। ਹੁਣ ਇਸ ਪੱਲੇ ਤੇ ਆਪਾਂ ਰਿਵਰਸੀਬਲ ਟੇਪ ਨਾਲ ਅਟੈਚ ਕਰਾਂਗੇ ਜੀ ਲਾਈਨਿੰਗ। ਜਿਵੇਂ ਆਪਾਂ ਐਵੇਂ ਕੱਪੜਾ ਪ੍ਰੈਸ ਕਰਕੇ ਰੱਖ ਲਿਆ ਤੇ ਇਹਦੀ ਕੰਨੀ ਤੇ ਆਪਾਂ ਇਸ ਤਰ੍ਹਾਂ ਪ੍ਰੈਸ ਦੀ ਹੈਲਪ ਨਾਲ ਰਿਵਰਸੀਬਲ ਟੇਪ ਰੱਖਾਂਗੇ, ਥੋੜ੍ਹੇ ਥੋੜ੍ਹੇ ਕੱਟ ਕੱਟ ਕੇ ਐਵੇਂ। ਹੁਣ ਆਪਾਂ ਇਹਦੇ ਉੱਪਰ ਕੱਪੜਾ ਰੱਖਾਂਗੇ। ਪ੍ਰੈਸ ਦੀ ਹੈਲਪ ਦੇ ਨਾਲ ਚਪੇੜਾਂਗੇ।
ਤੇ ਜਿੱਥੇ ਜਿੱਥੇ ਆਪਾਂ ਨੇ ਰਿਵਰਸੀਬਲ ਟੇਪ ਲਾਈ ਹੋਈ ਹੈ, ਉੱਥੇ ਉੱਥੇ ਆਪਣਾ ਇਹ ਕੱਪੜਾ ਨਾਲ ਅਟੈਚ ਹੋ ਗਿਆ। ਸਾਈਡ ਵੀ ਉੱਪਰੋਂ ਰਿਵਰਸੀਬਲ ਟੇਪ ਨਾਲ ਹੀ ਕੱਪੜਾ ਅਟੈਚ ਕਰਾਂਗੇ। ਇਹ ਵੀ ਤੁਸੀਂ ਐਵੇਂ ਛੋਟੀ ਛੋਟੀ ਕੱਟ ਕੱਟ ਕੇ ਟੇਪ ਨੂੰ ਲਾਈ ਜਾਣਾ। ਇੱਧਰਲੀ ਕੰਨੀ ਤੇ ਵੀ ਆਪਾਂ ਐਵੇਂ ਅਟੈਚ ਕਰਾਂਗੇ। ਇਹ ਤੁਸੀਂ ਥੋੜੀ ਥੋੜੀ ਨਾ ਵਿੱਚ ਵੀ ਰੱਖ ਸਕਦੇ ਹੋ, ਜਿਵੇਂ ਆਪਾਂ ਵਿੱਚੋਂ ਵੀ ਅਟੈਚ ਕਰ ਸਕਦੇ ਹਾਂ ਹਲਕੀ ਹਲਕੀ ਕਿਤੇ ਕਿਤੇ ਰਿਵਰਸੀਬਲ ਟੇਪ ਰੱਖ ਕੇ। ਇਹ ਤੁਹਾਡੀ ਜਦੋਂ ਤੁਸੀਂ ਵਾਸ਼ ਕਰੋਗੇ ਸੂਟ ਨੂੰ, ਉਹਦੇ ਨਾਲ ਜਾਂ ਪਾਣੀ ਨਾਲ ਪ੍ਰੈਸ ਕਰੋਗੇ, ਇਹ ਉਹਦੇ ਨਾਲ ਉਤਰ ਜੂਗੀ ਜੇ ਬਾਅਦ 'ਚ ਤੁਸੀਂ ਕੱਢਣੀ ਵੀ। ਇਹਦੇ ਆਪਾਂ ਸੈਂਟਰ 'ਚ ਵੀ ਲਾਤੀ ਆ, ਸਾਈਡਾਂ 'ਤੇ ਵੀ ਲਾਤੀ। ਇੱਕ ਗੱਲ ਦਾ ਧਿਆਨ ਰੱਖਿਓ, ਰਿਵਰਸੀਬਲ ਟੇਪ ਨੂੰ ਤੁਸੀਂ ਪ੍ਰੈਸ ਨਾਲ ਨਾ ਚਿਪਕਣ ਦਿਓ, ਨਹੀਂ ਤਾਂ ਇਹ ਪ੍ਰੈਸ ਦੇ ਨਾਲ ਹੀ ਚਿੰਬੜ ਜਾਂਦੀ ਹੈ। ਆ ਦੇਖੋ ਜੀ, ਇਹ ਬਿਲਕੁਲ ਚਿਪ ਗਿਆ ਕੱਪੜਾ ਇਹਦੇ ਨਾਲ। ਐਵੇਂ ਤੁਸੀਂ ਰਿਵਰਸੀਬਲ ਟੇਪ ਨਾਲ ਵੀ ਅਟੈਚ ਕਰ ਸਕਦੇ ਹੋ ਲਾਈਨਿੰਗ ਨੂੰ। ਵਿੱਚੋਂ ਵੀ ਆਪਣਾ ਕੱਪੜਾ ਦੇਖੋ ਬਿਲਕੁਲ ਚਿਪਿਆ ਹੋਇਆ ਹੈਗਾ, ਨੀਚੇ ਵਾਲਾ ਕੱਪੜਾ ਚੱਕਿਆ ਨਹੀਂ ਜਾ ਰਿਹਾ। ਸੋ ਆਪਾਂ ਇਹ ਦੋ ਤਰੀਕਿਆਂ ਨਾਲ ਅੱਜ ਤੁਹਾਨੂੰ ਲਾਈਨਿੰਗ ਅਟੈਚ ਕਰਨੀ ਦੱਸੀ ਹੈ, ਇੱਕ ਰਿਵਰਸੀਬਲ ਟੇਪ ਦੀ ਹੈਲਪ ਨਾਲ ਤੇ ਇੱਕ ਆਪਾਂ ਸੂਈ ਧਾਗੇ ਨਾਲ। ਰਿਵਰਸੀਬਲ ਟੇਪ ਹੈ ਜਿਹੜੀ, ਇਹ ਤੁਹਾਨੂੰ 30 ਕੁ ਰੁਪਇਆਂ ਦੀ ਜਿੱਥੋਂ ਆਪਾਂ ਸੂਈਆਂ ਵਗੈਰਾ ਜਾਂ ਰੀਲਾਂ ਵਗੈਰਾ ਲੈਂਦੇ ਹਾਂ, ਉੱਥੋਂ ਮਿਲ ਜੂਗੀ। ਸੋ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।